ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੀ ਐਨ ਵੀ ਕਿਚਨ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੁਹਾਨੂੰ ਪਤਾ ਸਿਆਲਾਂ ਦਾ ਸੀਜ਼ਨ ਸ਼ੁਰੂ ਹੋ ਰਿਹਾ ਆ ਤੇ ਹਰ ਘਰ ਦੇ ਵਿੱਚ ਗਾਜਰ ਗੋਭੀ ਦਾ ਅਚਾਰ ਤੇ ਜਾਂ ਗਜਰੇਲਾ ਦੁੱਧ ਵਾਲਾ ਹੋ ਜੇ ਜਾਂ ਭਾਵੇਂ ਖੋਏ ਵਾਲਾ ਹੋ ਜੇ। ਤੇ ਅੱਜ ਆਪਾਂ ਗਜਰੇਲਾ ਬਣਾਉਣ ਜਾ ਰਹੇ ਹਾਂ ਖੋਏ ਵਾਲਾ। ਵਿੱਚ ਖੋਇਆ ਵੀ ਪਾਵਾਂਗੇ, ਘਿਓ ਵੀ ਪਾਵਾਂਗੇ, ਮਲਾਈ ਵੀ, ਸਾਰਾ ਕੁਛ ਤੇ ਡਰਾਈ ਫਰੂਟ ਵੀ ਪਾਵਾਂਗੇ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਆ। ਤੇ ਅੱਜ ਮੇਰੇ ਹਸਬੈਂਡ ਦਾ ਬਰਥਡੇ ਸੀ, ਮੈਂ ਚਲੋ ਅੱਜ ਵੀਡੀਓ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ, ਨਾਲੇ ਉਹਨਾਂ ਨੂੰ ਵੀ ਕੁਛ ਮਿੱਠਾ ਜਿਹਾ ਖਵਾਉਂਦੇ ਹਾਂ। ਤੇ ਇਸ ਕਰਕੇ ਅੱਜ ਮੈਂ ਵੀਡੀਓ ਬਣਾਈ ਆ। ਪਹਿਲਾਂ ਤੁਹਾਡੇ ਨਾਲ ਦੁੱਧ ਵਾਲਾ ਗਜਰੇਲਾ ਸ਼ੇਅਰ ਕੀਤਾ ਸੀ, ਅੱਜ ਮੈਂ ਖੋਏ ਵਾਲਾ ਗਜਰੇਲਾ ਸ਼ੇਅਰ ਕੀਤਾ। ਇਹ ਗਜਰੇਲਾ ਬਹੁਤ ਹੀ ਵਧੀਆ ਤੇ ਛੇਤੀ ਬਣ ਕੇ ਤਿਆਰ ਹੁੰਦਾ ਆ ਦੁੱਧ ਨਾਲੋਂ ਵੀ। ਅੱਜ ਆਪਾਂ ਗਜਰੇਲੇ ਬਾਰੇ ਚਲੋ ਬਣਾਉਂਦੇ ਹਾਂ, ਗਜਰੇਲਾ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੀ ਐਨ ਵੀ ਕਿਚਨ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਚਲੋ ਸ਼ੁਰੂ ਕਰਦੇ ਹਾਂ ਆਪਾਂ ਅੱਜ ਗਜਰੇਲਾ ਬਣਾਉਣਾ। ਇਹਨਾਂ ਦੋ ਕਿਲੋ ਗਾਜਰਾਂ ਲਈਆਂ, ਇਹਨਾਂ ਨੂੰ ਮੈਂ ਛਿੱਲ ਕੇ ਧੋ ਕੇ ਤੇ ਗ੍ਰੇਟ ਕਰ ਲਈਆਂ ਆ ਛੋਟੇ ਛੋਟੇ। ਆਹ ਦੇਖੋ ਗ੍ਰੇਟ ਕਿੱਡੀਆਂ ਸੋਹਣੀਆਂ ਹੋਈਆਂ ਆ। ਤੇ ਇਹਨਾਂ ਨੂੰ ਆਪਾਂ ਹੁਣ ਇੱਕ ਕੜਾਹੀ ਦੇ ਵਿੱਚ ਪਾਉਂਦੇ ਆ। ਕੜਾਹੀ ਮੈਂ ਪਹਿਲਾਂ ਹੀ ਰੱਖੀ ਹੋਈ ਸੀ ਤੇ ਹੁਣ ਆਪਾਂ ਗਾਜਰਾਂ ਪਾਉਂਦੇ ਆ। ਇਹ ਕੱਲੀਆਂ ਮੈਂ ਗਾਜਰਾਂ ਪਾਈਆਂ, ਹੁਣ ਪਹਿਲਾਂ ਆਪਾਂ ਗਾਜਰਾਂ ਦਾ ਪਾਣੀ ਸੁਕਾਵਾਂਗੇ ਤੇ ਹੌਲੀ ਹੌਲੀ ਇਹਨੂੰ ਵਿੱਚ ਵਿੱਚ ਹਿਲਾਉਂਦੇ ਰਹਿਣਾ ਕਿ ਆਪਣੇ ਥੱਲੇ ਨਾ ਲੱਗ ਜਾਣ ਗਾਜਰਾਂ ਜਿਹੜੀਆਂ। ਇਹ ਗਜਰੇਲਾ ਬਣ ਕੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ। ਅੱਜ ਸਪੈਸ਼ਲ ਡੇ ਸੀ ਤੇ ਇਸ ਕਰਕੇ ਮੈਂ ਚਲੋ ਅੱਜ ਮਿੱਠਾ ਬਣਾਉਣੀ, ਅੱਜ ਜਰਦਾ ਨਹੀਂ ਬਣਾਇਆ, ਇਸ ਕਰਕੇ ਅੱਜ ਮੈਂ ਗਜਰੇਲਾ ਹੀ ਬਣਾਵਾਂਗੀ। ਨਾਲ ਅੱਜ ਮੈਂ ਬਣਾਵਾਂਗੀ ਪਾਲਕ ਪਨੀਰ, ਉਹਦੀ ਰੈਸਪੀ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਜ਼ਰੂਰ। ਜਿੰਨੇ ਤੱਕ ਤੁਸੀਂ ਵੀਡੀਓ ਵੇਖਦੇ ਪਏ, ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਔਰ ਸ਼ੇਅਰ ਵੀ ਜ਼ਰੂਰ ਕਰੋ। ਆਪਾਂ ਇਸ ਤਰ੍ਹਾਂ ਹੌਲੀ ਹੌਲੀ ਇਹਨੂੰ ਹਿਲਾਉਂਦੇ ਰਹਿਣਾ ਹੈ ਵਿੱਚ ਵਿੱਚ। ਇਹ ਗਜਰੇਲਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਆ। ਇਹ ਅੱਜ ਆਪਾਂ ਗਜਰੇਲਾ ਖੋਏ ਦਾ ਬਣਾਉਣ ਲੱਗੇ ਆ। ਇਹਦੇ 'ਚ ਆਪਾਂ ਦੁੱਧ ਨਹੀਂ ਪਾਵਾਂਗੇ, ਖੰਡ ਪਾਵਾਂਗੇ ਵਿੱਚ ਔਰ ਖੋਇਆ ਪਾਵਾਂਗੇ ਵਿੱਚ, ਥੋੜ੍ਹਾ ਜਿਹਾ ਆਪਾਂ ਇਲਾਚੀ ਪਾਊਡਰ, ਨਾਲ ਡਰਾਈ ਫਰੂਟ। ਆ ਦੇਖੋ ਗਾਜਰਾਂ ਦਾ ਹੌਲੀ ਜਿਹੀ ਕਲਰ ਚੇਂਜ ਹੋ ਗਿਆ ਜੋ ਜੋ ਆਪਾਂ ਸੇਕ ਦਵਾਣੇ ਪਏ ਆ। ਇਸੇ ਤਰੀਕੇ ਨਾਲ ਆਪਾਂ ਪੰਜ ਸੱਤ ਮਿੰਟ ਆਪਾਂ ਕਰਨਾ ਹੈ, ਹਿਲਾਉਣਾ ਹੈ ਹੌਲੀ ਹੌਲੀ।
ਆ ਦੇਖੋ ਕਿੰਨਾ ਸਾਰਾ ਦੋ ਕਿਲੋ ਗਾਜਰਾਂ ਆ ਤੇ ਰਹਿ ਇੰਨੇ ਥੋੜੀਆਂ ਜਿਹੀਆਂ ਜਾਣਾ ਜੋ ਜਿਹਦੇ 'ਚ ਪਾਣੀ ਸੁੱਕਦਾ, ਜੇ ਪਾਣੀ ਹੈਗਾ ਇਹਦੇ ਵਿੱਚ। ਫਿਰ ਬਾਅਦ 'ਚ ਆਪਾਂ ਖੰਡ ਪਾਵਾਂਗੇ ਤੇ ਫਿਰ ਇਹਨਾਂ ਨੇ ਪਾਣੀ ਛੱਡਣਾ ਹੈ ਤੇ ਫਿਰ ਉਹ ਪਾਣੀ ਸੁਕਾਵਾਂਗੇ ਗਾਜਰਾਂ ਦੇ ਵਿੱਚ। ਹਲਕਾ ਹਲਕਾ ਥੋੜ੍ਹਾ ਜਿਹਾ ਹੁਣ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ ਗਾਜਰਾਂ ਦਾ। ਹਾਂਜੀ, ਆ ਦੇਖੋ ਗਾਜਰਾਂ ਪੂਰੀ ਤਰ੍ਹਾਂ ਪੱਕ ਚੁੱਕੀਆਂ, ਹੁਣ ਪਾਣੀ ਬਿਲਕੁਲ ਵੀ ਨਹੀਂ ਹੈਗਾ। ਇਹਦਾ ਕਲਰ ਵੀ ਚੇਂਜ ਹੋ ਗਿਆ ਵੇਖੋ। ਹੁਣ ਇਹਦੇ ਵਿੱਚ ਆਪਾਂ ਚੀਨੀ ਪਾਵਾਂਗੇ, ਇੱਕ ਕਟੋਰੀ ਚੀਨੀ ਪਾਵਾਂਗੇ। ਇਹਨੂੰ ਫਿਰ ਆਪਾਂ ਹਲਕੇ ਹਲਕੇ ਹਿਲਾਵਾਂਗੇ। ਅੱਜ ਆਪਾਂ ਹਲਵਾਈ ਸਟਾਈਲ ਦਾ ਹੀ ਬਣਾਵਾਂਗੇ ਗਜਰੇਲਾ। ਗਾਜਰ ਦਾ ਹਲਵਾ ਵੀ ਕਹਿ ਦਿੰਦੇ ਆ, ਗਜਰੇਲਾ ਵੀ ਕਹਿ ਦਿੰਦੇ ਆ, ਵੱਖ ਵੱਖ ਨਾਂ ਆ। ਆਪਾਂ ਇੱਕ ਕਟੋਰੀ ਖੰਡ ਦੀ ਪਾਈ ਹੋਈ ਆ, ਹੁਣ ਥੋੜ੍ਹੀ ਜਿਹੀ ਆਪਾਂ ਮਲਾਈ ਵਿੱਚ ਪਾਵਾਂਗੇ। ਇੱਕ ਕੌਲੀ ਮੈਂ ਮਲਾਈ ਦੀ ਪਾ ਲਿੱਤੀ ਆ। ਇਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਮਲਾਈ ਦਾ ਵੀ। ਆ ਵੇਖੋ ਕਿੰਨੇ ਸਾਰੀਆਂ ਗਾਜਰਾਂ ਤੇ ਕਿੰਨੀਆਂ ਕੁ ਰਹਿ ਗਈਆਂ, ਇੰਨੇ ਅਜੇ ਹੋਰ ਬਿਲਕੁਲ ਥੋੜ੍ਹੀਆਂ ਜਿਹੀਆਂ ਰਹਿ ਜਾਣੀਆਂ। ਇਸੇ ਤਰੀਕੇ ਨਾਲ ਹੌਲੀ ਹੌਲੀ ਆਪਾਂ ਹਿਲਾਉਂਦੇ ਰਹਿਣਾ, ਇਹਦਾ ਪਾਣੀ ਸੁਕਾਉਂਦੇ ਰਹਿਣਾ ਹੈ ਗਾਜਰਾਂ ਦਾ।
ਹੁਣ ਆਪਾਂ ਪਾਵਾਂਗੇ ਚਾਰ ਲਾਚੀਆਂ ਕੁੱਟੀਆਂ ਹੋਈਆਂ। ਤੁਸੀਂ ਇਲਾਚੀ ਦਾ ਪਾਊਡਰ ਵੀ ਪਾ ਸਕਦੇ ਹੋ। ਮੇਰੇ ਕੋਲ ਪਾਊਡਰ ਹੈ ਨਹੀਂ, ਮੈਂ ਕੁੱਟ ਕੇ ਚੰਗੀ ਤਰ੍ਹਾਂ ਇਹਨੂੰ ਪਾਏ ਤਾਂ ਬਹੁਤ ਵਧੀਆ ਟੇਸਟ ਆਉਂਦਾ। ਹਾਂਜੀ, ਆਪਣਾ ਗਜਰੇਲਾ ਬਣ ਕੇ ਤਿਆਰ ਹੋ ਗਿਆ। ਵੇਖੋ, ਸਾਰਾ ਪਾਣੀ ਹੋ ਗਿਆ, ਸੁੱਕ ਗਿਆ। ਤੇ ਮੈਂ ਸੋਗੀ, ਕਾਜੂ ਤੇ ਬਦਾਮ ਲਏ ਹੋਏ ਆ, ਡਰਾਈ ਫਰੂਟ ਹੁਣ ਵਿੱਚ ਪਾਵਾਂਗੇ ਆਪਾਂ। ਹੁਣ ਆਪਾਂ ਡਰਾਈ ਫਰੂਟ ਪਾ ਦਿੱਤੇ ਆ। ਹੁਣ ਲਾਸਟ ਤੇ ਆਪਾਂ ਇੱਕ ਚੀਜ਼ ਹੋਰ ਪਾਉਣੀ ਆ, ਜਿਹਦੇ ਨਾਲ ਖੋਏ ਦੀ ਰੌਣਕ, ਗਜਰੇਲੇ ਦੀ ਸੋਹਣੀ ਰੌਣਕ ਵੱਧ ਜਾਏਗੀ। ਹਾਂਜੀ, ਹੁਣ ਆਪਾਂ ਲਾਸਟ ਤੇ ਖੋਇਆ ਪਾਵਾਂਗੇ। ਹੁਣ ਆਪਾਂ ਇਹਨੂੰ ਹਲਕੀ ਹਲਕੀ ਆਂਚ ਦੇ ਵਿੱਚ ਖੋਏ ਨੂੰ ਮੈਸ਼ ਕਰਾਂਗੇ ਥੋੜਾ ਥੋੜਾ। ਖੋਏ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ, ਹਲਵਾਈਆਂ ਸਟਾਈਲ ਬਣ ਜਾਂਦਾ ਜਦੋਂ ਵਿੱਚ ਖੋਇਆ ਪੈ ਜਾਂਦਾ ਆ।